ਪੰਜ ਮਕਾਨ ਡਿੱਗ ਪਏ ਨੇ ਸੁਰਜੀਤ ਸਿੰਘ ਦੇ ਢਾਣੀ ਤੇ, ਤੇ ਬਾਕੀ ਉਹ ਮੁਆਵਜ਼ਾ ਦਿੱਤਾ ਜਾਵੇ ਸਾਨੂੰ, ਸਰਕਾਰ ਦੇਵੇ। ਜਿਹੜਾ ਹੈਗਾ ਸਮਾਨ ਉਹ ਵਿੱਚੇ ਗਲ ਫਿਰ ਗਿਆ, ਕੋਈ ਲੁੜ੍ਹ ਗਿਆ। ਕਮਰੇ ਸਾਡੇ ਮੇਰੇ ਪੁੱਤਰਾਂ ਦੇ ਪੰਜ ਡਿੱਗ ਪਏ ਨੇ, ਪੰਜਵਾਂ ਮੇਰਾ ਡਿੱਗ ਪਿਆ। ਚਾਰ ਮੇਰੇ ਪੁੱਤਰਾਂ ਦੇ ਡਿੱਗ ਪਏ ਨੇ, ਪੰਜਵਾਂ ਮੈਂ। ਸਰਕਾਰ ਤੋਂ ਵੀ ਇਹ ਜਿਹੜਾ ਹੈਗਾ ਮੁਆਵਜ਼ਾ ਦਿੱਤਾ ਜਾਵੇ ਸਾਨੂੰ।
ਮੇਰਾ ਨਾਮ ਹੁਸ਼ਿਆਰ ਸਿੰਘ ਹੈ, ਸਨ ਆਫ ਸੁਰਜੀਤ ਸਿੰਘ, ਪਿੰਡ ਮਾਧਵ ਨਗਰ ਦੋਨਾ ਨਾਨਕਾ ਢਾਣੀ ਤੇ ਰਹਿਣ ਵਾਲੇ ਹਾਂ ਜੀ। ਕਿਉਂਕਿ ਹੜ੍ਹ ਆਉਣ ਕਾਰਨ ਸਾਡਾ ਇੱਥੇ 7-7 ਫੁੱਟ ਪਾਣੀ ਰਿਹਾ ਹੈ ਤੇ ਸਾਡੇ ਮਕਾਨ ਆ ਡਿੱਗ ਪਏ, ਜਿੱਥੇ ਮਕਾਨ 'ਚ ਖੜਾ ਪੱਕਾ ਮਕਾਨ ਸੀ। ਮੈਂ ਔਰ ਮੇਰੀ ਮਾਤਾ ਦਾ ਮਕਾਨ, ਮੇਰੀ ਮਾਤਾ ਜੀ ਅਲੱਗ ਨੇ, ਜੱਲਾ ਬਾਈ ਪਤਨੀ ਸੁਰਜੀਤ ਸਿੰਘ, ਉਹਨਾਂ ਦਾ ਮਕਾਨ ਅੱਡ ਹੈ, ਮੇਰਾ ਮਕਾਨ ਅੱਡ ਹੈ। ਮਕਾਨ ਸਾਡੇ ਸਾਰੇ ਘਰਾਂ ਦੇ ਡਿੱਗ ਪਏ ਨੇ, ਪੱਕੇ ਮਕਾਨ ਸੀ, ਕਿਉਂਕਿ ਇੱਥੇ ਪਾਣੀ ਘੱਟ ਤੋਂ ਘੱਟ ਵੀ 6, 6.5 ਫੁੱਟ, 7 ਫੁੱਟ ਪਾਣੀ ਰਿਹਾ ਤੇ ਪਾਣੀ ਵੀ ਬੜਾ ਕਾਫੀ ਭਾਵ ਨਾਲ ਤੇਜ਼ ਚੱਲਦਾ ਰਿਹਾ। ਹੋਰ ਸਾਡੀ ਜਿਹੜੀਆਂ ਅਲਮਾਰੀਆਂ ਰੱਖੀਆਂ ਹੋਈਆਂ ਸੀ, ਫਰਿੱਜਾਂ ਰੱਖੀਆਂ ਹੋਈਆਂ ਸੀ, ਕੂਲਰ ਰੱਖੇ ਹੋਏ ਸੀ, ਸਾਰਾ ਭਿੱਜ ਗਿਆ, ਸਾਰਾ ਨੁਕਸਾਨ ਹੋ ਗਿਆ। ਅਲਮਾਰੀਆਂ ਵੀ, ਡਬਲ ਬੈੱਡ ਵੀ ਸਾਰੇ ਨੁਕਸਾਨ ਹੋ ਗਏ ਨੇ, ਕੋਈ ਸਮਾਨ ਨਹੀਂ ਬਚਿਆ ਜੀ। ਫਸਲਾਂ ਤਾਂ ਅਜੇ ਪਾਣੀ ਖੜਾ ਹੈ ਜੀ ਸਾਡਾ, ਸਾਰਾ ਅਜੇ ਪਾਣੀ ਖੜਾ ਹੈ।
ਕਿੰਨਾ ਕਿੰਨਾ ਪਾਣੀ ਹੋਏਗਾ?
ਪਾਣੀ 6-6 ਫੁੱਟ ਅਜੇ ਪਾਣੀ ਹੈ। ਇੱਥੇ ਕਣਕ ਵੀ ਮੁਸ਼ਕਲ ਹੈ ਜੀ, ਕਣਕ ਦੀ ਬਿਜਾਈ ਮੁਸ਼ਕਲ ਹੈ, ਕਿਉਂਕਿ ਇੱਥੇ ਪਾਣੀ ਖੜ ਜਾਂਦਾ, ਨਿਕਲਦਾ ਨਹੀਂ। ਅਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹੀ ਮੰਗ ਕਰਨੇ ਕਿ ਸਾਨੂੰ ਮਕਾਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਜਾਂ ਸਾਡੀ ਜਿਹੜੀ ਫਸਲ ਨੁਕਸਾਨ ਹੋਈ ਹੈ, ਹੋਰ ਵੀ ਘਰ ਦਾ ਜਿਹੜਾ ਨੁਕਸਾਨ ਹੋਇਆ ਸਾਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ। ਪਰੇਸ਼ਾਨੀਆਂ ਕਿਉਂਕਿ ਇੱਥੇ ਅਸੀਂ ਮੱਝਾਂ ਬਾਲ ਬੱਚਾ ਕੱਢ ਕੇ ਉਹ ਪਿੰਡ ਮਾਧਵ ਨਗਰ ਲੈ ਗਏ ਸੀ ਮੱਝਾਂ ਕੱਢ ਕੇ, ਤੇ ਬਾਲ ਬੱਚਾ ਸਾਰਾ ਉਧਰ ਛੱਡਿਆ ਸੀ ਆਪਦੇ ਰਿਸ਼ਤੇਦਾਰਾਂ ਤੇ। ਅਸੀਂ ਮਹੀਨੇ ਬਾਅਦ ਇੱਥੇ ਵਾਪਸ ਆਏ ਹਾਂ। ਸਾਨੂੰ ਸਾਰੀਆਂ ਮੁਸ਼ਕਲਾਂ ਦਾ, ਸਾਡੇ ਕੋਲ ਤੂੜੀ ਵੀ ਪਾਵਣ ਨੂੰ ਹੁਣ ਇਸ ਟਾਈਮ ਨਹੀਂ ਹੈਗੀ, ਪਸ਼ੂਆਂ ਦਾ ਚਾਰਾ ਵੀ ਹੈ ਨਹੀਂਗਾ, ਸਾਡੇ ਪੱਠੇ ਹੀ ਨਹੀਂ ਬੀਜੀਣੇ, ਕਿਉਂਕਿ ਦਾਨੀ ਵੀਰ ਜੋ ਵੀ ਹੈਗੇ ਨੇ ਸਾਡੀ ਆ ਕੇ ਢਾਣੀ ਤੇ ਜੋ ਵੀ ਤੂੜੀ ਵਗੈਰਾ ਪੱਠੇ ਵਗੈਰਾ ਦੇਣੇ ਸਾਡੀ ਢਾਣੀ ਤੇ ਦੇਣ, ਕਿਉਂਕਿ ਪਿੰਡਾਂ ਵਾਲਿਆਂ ਦਾ ਥੋੜਾ ਜਿਹਾ ਪਿੱਛਾਂ ਵਾਪਸ ਹਟ ਜਾਂਦੇ ਆ, ਢਾਣੀ ਤੇ ਕੋਈ ਨਹੀਂ ਪਹੁੰਚਦਾ। ਸਾਡੀ ਢਾਣੀ ਪਿੰਡ ਮਾਧਵ ਨਗਰ ਦੋਨਾ ਨਾਨਕਾ ਢਾਣੀ ਹੈਗੀ ਸੁਰਜੀਤ ਸਿੰਘ ਦੀ, ਉੱਥੇ ਪਹੁੰਚ ਕੀਤੀ ਜਾਵੇ। ਹੋਰ ਵੀ ਜਿਹੜੇ ਸਾਡੇ ਦਾਨੀ ਵੀਰ ਹੈਗੇ ਨੇ, ਸਿੱਧਾ ਢਾਣੀ ਤੇ ਆਣ ਤੇ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ। ਹੱਥ ਜੋੜ ਕੇ ਸਾਰਿਆਂ ਅੱਗੇ ਬੇਨਤੀ ਕਰਨੇ ਆ, ਪ੍ਰਸ਼ਾਸਨ ਅੱਗੇ ਵੀ ਮੰਗ ਕਰਨੇ ਆ ਵੀ ਸਾਡੀ ਜਿੰਨੀ ਵੀ ਮਦਦ ਹੋ ਸਕੇ ਸਾਡੀ ਉਨੀ ਮਦਦ ਕਰਨ।
ਮੇਰਾ ਨਾਮ ਮਿੰਦਰ ਸਿੰਘ ਹੈ, ਮੇਰੇ ਡੈਡੀ ਦਾ ਨਾਮ ਸੁਰਜੀਤ ਸਿੰਘ ਹੈ। ਸੁਰਜੀਤ ਸਿੰਘ ਦੀ ਢਾਣੀ ਹੈ ਤੇ ਸਾਡਾ ਨੁਕਸਾਨ ਵੱਧ ਤੋਂ ਵੱਧ ਕਾਫੀ ਨੁਕਸਾਨ ਹੋ ਗਿਆ ਜੀ।
ਜਿੰਨਾ ਵੀ ਸਮਾਨ ਹੈਗਾ ਕਿਸੇ ਦਾ, ਮੇਰੇ ਭਰਾਵਾਂ ਦਾ, ਮੇਰਾ, ਸਾਰਾ ਹੀ ਬੇੜ ਹੋ ਗਿਆ, ਰੁੜ੍ਹ ਗਿਆ। ਤੇ ਅਸੀਂ ਥਾਂ ਮਕਾਨ ਤਾਂ ਹੁਣ ਤੁਹਾਡੇ ਸਾਹਮਣੇ ਜੀ, ਦੇਖੋ, ਸਾਰੇ ਗਿਰ ਗਏ, ਡਿੱਗ ਪਏ। ਅਸੀਂ ਘਰੋਂ ਬਾਹਰ ਢਾਣੀ ਛੱਡ ਕੇ ਲੱਗੇ ਫਿਰੇ ਸਕੂਲਾਂ ਵਿੱਚ ਜੀ। ਮੈਂ ਪਿੰਡ ਮਹਾਤਮ ਨਗਰ ਸਕੂਲ ਵਿੱਚ ਰਿਹਾ, ਅੱਜ ਹੀ ਆ ਰਿਹਾ। ਸਮਾਨ ਸਿੱਕਾ ਚੁੱਕ ਤੇ ਆ ਦੇਖੋ, ਮੇਰਾ ਸਮਾਨ ਉਵੇਂ ਹੀ ਖਿਲਰਿਆ ਪਿਆ ਤੇ ਹੁਣੇ ਹੀ ਮੈਂ ਆ ਰਿਹਾ। ਤੇ ਸਰਕਾਰ ਕੋਲ ਇਹ ਮੰਗ ਕਰਦੇ ਆ, ਜਿਹੜੇ ਸਾਡੇ ਥਾਂ ਮਕਾਨ ਕਮਰੇ ਡਿੱਗੇ ਨੇ ਤੇ ਨੁਕਸਾਨ ਘਰ ਦਾ ਹੋਇਆ ਹੈ, ਉਹ ਸਾਨੂੰ ਵੱਧ ਤੋਂ ਵੱਧ ਸਹਾਇਤਾ ਸਾਡੀ, ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਤਾਂ ਤੁਸੀਂ ਦੇਖੀ ਜਾਂਦੇ, ਮੇਰੇ ਤਿੰਨ ਭਰਾ ਨੇ, ਇੱਕ ਮੇਰੀ ਮਾਤਾ ਹੈ, ਚਾਰਾਂ ਦੇ ਕਮਰੇ ਸਾਰਿਆਂ ਦੇ ਡਿੱਗ ਪਏ ਤੇ ਪੰਜਵਾਂ ਮਾਤਾ ਦਾ ਵੀ ਡਿੱਗ ਪਿਆ। ਤੇ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਕੋਠਿਆਂ ਦਾ ਤੇ ਸਾਡਾ ਜਿਹੜਾ ਨੁਕਸਾਨ ਹੋਇਆ ਹੈ, ਵਿੱਚ ਚੀਜ਼ ਵਸਤ ਸਾਰੀ ਰੁੜ ਗਈ ਹੈ, ਕਣਕ ਵੀ, ਸਭ ਕੁਝ ਤਹਿਸ ਨਹਿਸ ਹੋ ਗਿਆ। ਫਲੱਸ਼ਾਂ ਦਾ ਵੀ ਸਾਰਿਆਂ ਦਾ ਹੀ ਕਰੀਬ ਨੁਕਸਾਨ ਹੋ ਗਿਆ। ਇੱਥੇ 7-7 ਫੁੱਟ ਪਾਣੀ ਰਿਹਾ ਜੀ। ਸਾਡੇ ਜੀ ਆਹ ਬੈਕ ਸਾਈਡ ਵੇਖ ਲਓ, ਪਾਣੀ ਹਾਲੇ ਇੱਥੇ ਮੇਰੇ ਖਿਆਲ ਘੱਟੋ ਘੱਟ 8, 7-7 ਫੁੱਟ ਹੋਵੇਗਾ ਹਾਲੇ। ਕਣਕ ਦੀ ਬਿਜਾਈ ਨਹੀਂ ਹੋਣੀ ਜੀ, ਨਹੀਂ ਹੋਣੀ। ਤੇ ਅਸੀਂ ਸਰਕਾਰ ਕੋਲ ਇਹ ਮੰਗਦੇ ਹਾਂ ਕਿ ਸਾਨੂੰ ਕਣਕ ਦਾ ਮੁਆਵਜ਼ਾ, ਸਾਨੂੰ ਖਾਣ ਪੀਣ ਦੇ ਇਸ ਤਰ੍ਹਾਂ ਦਿੱਤਾ ਜਾਵੇ, ਜਿਵੇਂ ਕਿ ਆਪਾਂ ਹਾੜੀ ਚੁੱਕਦੇ ਹਾਂ ਤੇ 6 ਮਹੀਨਿਆਂ ਦਾ ਸਾਨੂੰ ਦਿੱਤਾ ਜਾਵੇ। ਤੇ ਸਰਕਾਰ ਨੂੰ ਬਹੁਤ ਬਹੁਤ ਧੰਨਵਾਦ। ਆਹ ਦੇਖੋ, ਸਾਰੇ ਕਮਰੇ ਬੇੜ ਹੋਏ ਪਏ।